ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ ਹਰ ਰਸ ਲੀਨਾ ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਮਹੱਲਾ ਪਹਿਲਾ।
ਮਲਾਰ
ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ। ਹਰ ਰਸ ਲੀਨਾ ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਸੱਚ ਸਹੀ। ਮਲਾਰ ਮਹੱਲਾ ਪਹਿਲਾ। ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ। ਹਰ ਰਸ ਲੀਨਾ ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਮਹੱਲਾ ਪਹਿਲਾ।
ਮਲਾਰ
ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ। ਹਰ ਰਸ ਲੀਨਾ ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ ਹਰ ਵਰ। ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦਿ ਨ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧਨ ਸੁਹਾਗਣ ਮਹੱਲਾ ਪਹਿਲਾ।
ਮਲਾਰ
ਕਰੋ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ ਸੁਣ। ਘਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਰੇ ਗੁਰ ਮੋਹੀ ਮਨ।
ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ। ਹਰ ਵਰ ਨਾਰ ਭਈ ਸੁਹਾਗਣ ਮਨ ਤਨ ਪ੍ਰੇਮ ਸੁਖਾਨਿਆ। ਅਵਗੁਣ ਤਿਆਗ ਭਈ ਬੈਰਾਗਨ ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨ ਵਿਆਪੈ ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ ਧਨ ਸੁਹਾਗਣ ਸੱਚ ਸਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।